ਨਹੀਂ, ਜਾਨੀ ਨਹੀਂ। ਰਾਤੀ ਸਾਢੇ ਗਿਆਰਾਂ ਬਾਰਾਂ ਵਜੇ ਬਿਲਡਿੰਗਾਂ ਡਿੱਗੀਆਂ, ਉਹਦੇ ਕਰਕੇ ਬਚਾਅ ਹੋ ਗਿਆ। ਸਾਹਮਣੇ ਮੰਦਿਰ ਵੀ ਸੀ, ਸਕੂਲ ਵੀ ਸੀ, ਉਹਦੇ ਕਰਕੇ ਬਚਾਅ ਹੋ ਗਿਆ ਰਾਤ ਨੂੰ ਡਿੱਗਣ ਦਾ। ਹਾਂਜੀ, ਪਿੱਛੇ ਵੀ ਬਿਲਡਿੰਗਾਂ ਸਾਰੀਆਂ ਹੀ ਗਈਆਂ ਹੀ ਆ, ਉਹ ਦੋ ਚਾਰ ਬਿਲਡਿੰਗਾਂ ਉਹਨਾਂ ਨੇ ਹੋਰ ਲੈ ਜਾਣੀਆਂ।
ਜੇ ਦਿਨ ਨੂੰ ਡਿੱਗਦੀ ਤੇ ਹੋ ਸਕਦਾ ਕੋਈ ਕੈਜੂਅਲਟੀ ਹੁੰਦੀ, ਪਰ ਬਚਾਅ ਹੋ ਗਿਆ। ਅਜੇ ਵੀ ਬਿਲਡਿੰਗ ਡਿੱਗਣ ਡਈ ਆ।
ਇਹ ਕੋਈ ਬਿਲਡਿੰਗ ਢੱਕਣ ਵਾਲੀ ਹੈ, ਹੁਣ ਡਿੱਗਣ ਨੂੰ ਫਿਰਦੀ ਹੋਈ ਹੈ। ਕਾਰਪੋਰੇਸ਼ਨ ਵਾਲੇ ਆਏ ਨਹੀਂ ਹਜੇ ਤੱਕ।
AMRITSAR 'ਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਪੁਰਾਣੀਆਂ ਖਸਤਾ ਬਿਲਡਿੰਗਾਂ ਦੀ ਹਾਲਤ ਬੇਹੱਦ ਖਰਾਬ ਹੋ ਰਹੀ ਹੈ। ਇਸ ਦੇ ਚਲਦਿਆਂ ਮਜੀਠ ਮੰਡੀ ਇਲਾਕੇ 'ਚ ਦੇਰ ਰਾਤ ਇੱਕ ਵੱਡਾ ਹਾਦਸਾ ਵਾਪਰਿਆ, ਜਦੋਂ ਤਿੰਨ ਮੰਜ਼ਿਲਾ ਤਿੰਨ ਬਿਲਡਿੰਗਾਂ ਇੱਕੋ ਵਾਰ ਡਿੱਗ ਪਈਆਂ। ਇਲਾਕੇ ਦੇ ਲੋਕਾਂ ਨੇ ਦੱਸਿਆ ਕਿ ਇਹ ਘਟਨਾ ਰਾਤ ਲਗਭਗ ਸਾਢੇ ਦਸ ਵਜੇ ਵਾਪਰੀ ਹੈ, ਜਦੋਂ ਬਾਰਿਸ਼ ਦੀਆਂ ਬੂੰਦਾਂ ਨਾਲ ਬਿਲਡਿੰਗਾਂ ਦਾ ਕਮਜ਼ੋਰ ਢਾਂਚਾ ਢਹਿ ਗਿਆ। ਲੋਕਾਂ ਦਾ ਕਹਿਣਾ ਕਿ ਇਹ ਵੱਡੀ ਮਿਹਰ ਰਹੀ ਕਿ ਬਿਲਡਿੰਗਾਂ 'ਚ ਉਸ ਸਮੇਂ ਕੋਈ ਨਹੀਂ ਰਹਿੰਦਾ ਸੀ, ਨਹੀਂ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ। ਉਹਨਾਂ ਕਿਹਾ ਕਿ ਜੇਕਰ ਇਹ ਬਿਲਡਿੰਗ ਸਵੇਰੇ ਡਿੱਗਦੀ ਤਾਂ ਸਥਿਤੀ ਬਹੁਤ ਹੀ ਗੰਭੀਰ ਹੋ ਸਕਦੀ ਸੀ। ਬਿਲਡਿੰਗਾਂ ਦੇ ਨੇੜੇ ਬੱਚਿਆਂ ਦਾ ਸਕੂਲ ਅਤੇ ਇੱਕ ਮੰਦਰ ਮੌਜੂਦ ਹੈ, ਜਿੱਥੇ ਸਵੇਰੇ ਲੋਕ ਮੱਥਾ ਟੇਕਣ ਅਤੇ ਬੱਚੇ ਪੜ੍ਹਨ ਆਉਂਦੇ ਨੇ। ਇਸ ਕਰਕੇ ਰਾਤ ਸਮੇਂ ਡਿੱਗਣ ਕਾਰਨ ਵੱਡਾ ਹਾਦਸਾ ਹੋਣੋਂ ਟਲ ਗਿਆ। ਇਲਾਕਾ ਨਿਵਾਸੀਆਂ ਨੇ ਚਿੰਤਾ ਜਤਾਈ ਕਿ ਮਜੀਠ ਮੰਡੀ 'ਚ ਹੀ ਨਹੀਂ, ਸਗੋਂ ਸ਼ਹਿਰ ਦੇ ਹੋਰ ਹਿੱਸਿਆਂ 'ਚ ਵੀ ਚਾਰ ਤੋਂ ਪੰਜ ਪੁਰਾਣੀਆਂ ਬਿਲਡਿੰਗਾਂ ਖਸਤਾ ਹਾਲਤ 'ਚ ਖੜ੍ਹੀਆਂ ਨੇ। ਉਹਨਾਂ ਨੇ ਨਗਰ ਨਿਗਮ ਨੂੰ ਅਪੀਲ ਕੀਤੀ ਕਿ ਉਹ ਜਲਦ ਤੋਂ ਜਲਦ ਇਨ੍ਹਾਂ ਵੱਲ ਧਿਆਨ ਦੇਵੇ ਅਤੇ ਕਾਰਵਾਈ ਕਰੇ, ਤਾਂ ਜੋ ਅਗਲੇ ਸਮੇਂ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ।
ਮੇਰਾ ਨਾਮ ਸੁਭਾਸ਼ ਚੰਦਰ ਹੈ ਜੀ। ਮਜੀਠ ਮੰਡੀ ਬਈਆਂ ਵਾਲੇ ਬਾਜ਼ਾਰ 'ਚ ਘਟਨਾ ਹੋਈ।
ਕਿੰਨੀਆਂ ਬਿਲਡਿੰਗਾਂ ਡਿੱਗੀਆਂ ਇੱਥੇ ਜੀ?
ਤਿੰਨ ਬਿਲਡਿੰਗਾਂ ਡਿੱਗੀਆਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨਹੀਂ। ਰਾਤੀ ਸਾਢੇ ਗਿਆਰਾਂ ਬਾਰਾਂ ਵਜੇ ਬਿਲਡਿੰਗਾਂ ਡਿੱਗੀਆਂ, ਉਹਦੇ ਕਰਕੇ ਬਚਾਅ ਹੋ ਗਿਆ। ਸਾਹਮਣੇ ਮੰਦਿਰ ਵੀ ਸੀ, ਸਕੂਲ ਵੀ ਸੀ, ਉਹਦੇ ਕਰਕੇ ਬਚਾਅ ਹੋ ਗਿਆ ਰਾਤ ਨੂੰ ਡਿੱਗਣ ਦਾ।
ਲੱਗਦਾ ਨਹੀਂ ਕਾਰਪੋਰੇਸ਼ਨ ਨੂੰ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਸੀ?
ਹਾਂਜੀ, ਪਿੱਛੇ ਵੀ ਬਿਲਡਿੰਗਾਂ ਸਾਰੀਆਂ ਹੀ ਗਈਆਂ ਹੀ ਆ, ਉਹ ਦੋ ਚਾਰ ਬਿਲਡਿੰਗਾਂ ਉਹਨਾਂ ਨੇ ਹੋਰ ਲੈ ਜਾਣੀਆਂ।
ਤੇ ਇਸ ਬਾਜ਼ਾਰ ਦੇ ਵਿੱਚ ਕਿੰਨੀਆਂ ਖਸਤਾ ਹਾਲਤ 'ਚ ਬਿਲਡਿੰਗਾਂ ਹੈਗੀਆਂ?
ਹੁਣ ਤਾਂ ਕਾਫੀ ਨਵੀਆਂ ਬਣ ਗਈਆਂ, ਦੋ ਚਾਰ ਬਿਲਡਿੰਗਾਂ ਹੋਰ ਹੈਗੀਆਂ।
ਕੋਈ ਪ੍ਰਸ਼ਾਸਨ, ਕਾਰਪੋਰੇਸ਼ਨ ਦਾ ਅਧਿਕਾਰੀ ਪਹੁੰਚਿਆ ਜੀ ਇੱਥੇ?
ਨਹੀਂ, ਕੋਈ ਨਹੀਂ ਆਇਆ।
ਚਾਹੀਦਾ ਨਹੀਂ ਇਹਦਾ ਜਲਦੀ ਤੋਂ ਜਲਦੀ ਹੱਲ ਕਰਨਾ ਚਾਹੀਦਾ, ਕੋਈ ਜਾਨੀ ਨੁਕਸਾਨ ਨਾ ਹੋਏ।
ਹਾਂ- ਹਾਂਜੀ ਹਾਂਜੀ ਇਹ ਪ- ਨਾਲ ਉਹ ਸਾਹਮਣੇ ਬਿਲਡਿੰਗ ਹੈਗੀ, ਉਹ ਵੀ ਡਿੱਗੀ ਨਾਲ ਥੋੜੀ ਜਿਹੀ ਉਧਰ।
ਔਰ ਕਿਹੜੇ ਜਗ੍ਹਾ 'ਤੇ ਇਹ ਘਟਨਾ ਹੋਈ?
ਇਹ ਘਟਨਾ ਬਈਆਂ ਵਾਲੇ ਬਾਜ਼ਾਰ, ਮੇਰਾ ਨਾਮ ਸੁਭਾਸ਼ ਹੈ, ਬਈਆਂ ਵਾਲੇ ਬਾਜ਼ਾਰ ਹੋਈ ਆ। ਰਾਤ ਨੂੰ ਡਿੱਗੀ ਬਿਲਡਿੰਗ, ਉੱਤੇ ਰਿਹਾਇਸ਼ ਨਹੀਂ ਸੀ। ਜੇ ਦਿਨ ਨੂੰ ਡਿੱਗਦੀ ਤੇ ਹੋ ਸਕਦਾ ਕੋਈ ਕੈਜੂਅਲਟੀ ਹੁੰਦੀ, ਪਰ ਬਚਾਅ ਹੋ ਗਿਆ। ਅਜੇ ਵੀ ਬਿਲਡਿੰਗ ਡਿੱਗਣ ਡਈ ਆ। ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ, ਮਾਲਕ ਮਕਾਨ ਨੂੰ ਚਾਹੀਦਾ ਜੋ ਵੀ ਕਰਨਾ ਜਾਂ ਕਾਰਪੋਰੇਸ਼ਨ ਨੂੰ, ਇਹਦਾ ਕੋਈ ਮਸਲਾ ਹੱਲ ਕਰੋ। ਪੂਰਾ ਬਾਜ਼ਾਰ ਬੰਦ ਪਿਆ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਕਿਉਂ? ਉਹ ਇਸ ਕਰਕੇ ਨਹੀਂ ਹੋਇਆ, ਰਾਤ ਨੂੰ ਡਿੱਗੀ। ਹਾਂ ਹਾਂ
ਲੱਗਦਾ ਨਹੀਂ ਕਿ ਦਿਨੇ ਜੇ ਡਿੱਗਦੀ ਤੇ ਇੱਥੇ ਕਈ ਜਾਨਾਂ ਦਾ
ਜਾਨੀ ਨੁਕਸਾਨ ਹੋਣਾ ਸੀ। ਬਾਜ਼ਾਰ ਚੱਲਦਾ ਪਿਆ, ਐਵੇਂ ਦਸ ਪੰਦਰਾਂ ਬੰਦਾ ਮਾਰੀ ਜਾਣੇ ਸੀ। ਬਾਜ਼ਾਰ ਚੱਲਦਾ ਵਾ, ਕੋਈ ਸੁਨਸਾਨ ਥੋੜੀ ਹੈ।
ਹੋਰ ਕਿੰਨੀਆਂ ਕੁ ਬਿਲਡਿੰਗਾਂ ਇਸ ਇਲਾਕੇ ਦੇ ਵਿੱਚ ਖਸਤਾ ਹਾਲਤ ਦੇ ਵਿੱਚ ਜਿਹੜੀਆਂ ਅਹ, ਡਿੱਗਣ ਵਾਲੀਆਂ? ਕੀ ਉਹ ਚਾਹੀਦਾ ਨਹੀਂ ਕਾਰਪੋਰੇਸ਼ਨ ਨੂੰ ਉਹਦਾ ਹੱਲ ਕਰਨਾ?
ਉਹ ਉਹ ਕ- ਕਰਨਾ ਚਾਹੀਦਾ, ਕੋਈ ਨਾ ਕੋਈ ਤੇ ਕਰਨਾ ਹੈ। ਬਗੈਰ ਮਤਲਬ ਉਹ ਕੋਈ ਬੰਦਾ ਮਰੇ, ਉਹਦਾ ਕੀ ਫਾਇਦਾ ਵਾ? ਕੋਈ ਫਾਇਦਾ ਥੋੜੀ ਹੈ। ਆਦਮੀ ਦਾ ਬਚਾਅ ਹੋਣਾ ਚਾਹੀਦਾ। ਹਿਊਮਨ ਹਿਊਮਨ ਬੀਇੰਗ ਜਨਮ ਮਿਲਿਆ ਵਾ ਤੇ ਕੁੱਤੇ ਦੀ ਮੌਤ ਜ਼ਰੂਰ ਮਰਨਾ।
ਦੇਖਿਆ ਜਾਵੇ ਤਾਂ ਇਹਨਾਂ ਦੇ ਸਭ ਤੋਂ ਵੱਡੀ ਮਾਲਕ ਮਕਾਨ ਦੀ ਜਿਹੜੀ ਅਣਗਹਿਲੀ ਹੈ।
ਦੇਖੋ ਜੀ, ਇਹ ਅਣਗਹਿਲੀ ਦੋਨਾਂ ਦੀ ਹੈ, ਪ੍ਰਸ਼ਾਸਨ ਦੀ ਵੀ ਹੈ, ਮਕਾਨ ਮਾਲਕ ਦੀ ਹੈ। ਦੋਨਾਂ ਨੂੰ ਮਿਲ ਕੇ ਚਾਹੇ ਉਹਨੂੰ ਚਾਹੀਦਾ ਰੈਨੋਵੇਸ਼ਨ ਕਰਾਏ, ਅਦਰਵਾਈਜ਼ ਕਾਰਪੋਰੇਸ਼ਨ ਕੋਈ ਐਕਸ਼ਨ ਲਵੇ, ਨਹੀਂ ਕਰਵਾਉਂਦਾ ਤੇ ਅਸੀਂ ਤੇ ਬਸ ਇੰਨਾ ਹੀ ਕਵਾਂਗੇ, ਇਸ ਤੋਂ ਇਲਾਵਾ ਕੋਈ ਨਹੀਂ। ਅਜੇ ਵੀ ਬਿਲਡਿੰਗ ਡਿੱਗਦੀ ਵੀ ਆ।
ਲੋਹਾ ਮੰਡੀ, ਮਜੀਠ ਮੰਡੀ, ਮੋੜ ਵਈਆਂ ਵਾਲਾ ਬਾਜ਼ਾਰ।
ਕਿੰਨੇ ਵਜੇ ਦੀ ਘਟਨਾ ਸਰ ਜਿਹੜੀ?
ਰਾਤੀ ਸਾਢੇ ਗਿਆਰਾਂ ਵਜੇ ਦੀ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਜਾਨੀ ਨੁਕਸਾਨ ਕੁਛ ਨਹੀਂ ਹੋਇਆ। ਅਗਰ ਦਿਨੇ ਹੁੰਦਾ ਤੇ ਦਸ ਵੀਹ ਬੰਦੇ ਮਰ ਜਾਂਦੇ।
ਤੇ ਕੀ ਸਮਝਦੇ, ਕਾਰਪੋਰੇਸ਼ਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਜੀ?
ਜ਼ਰੂਰ ਜ਼ਰੂਰ, ਕਾਰਪੋਰੇਸ਼ਨ ਹੁਣ ਵੀ ਕੋਈ ਬਿਲਡਿੰਗ ਢੱਕਣ ਵਾਲੀ ਹੈ, ਹੁਣ ਡਿੱਗਣ ਨੂੰ ਫਿਰਦੀ ਹੋਈ ਹੈ। ਕਾਰਪੋਰੇਸ਼ਨ ਵਾਲੇ ਆਏ ਨਹੀਂ ਹਾਲੇ ਤੱਕ।
ਤੇ ਇੱਥੇ ਹੋਰ ਕਿੰਨੀਆਂ ਕੁ ਬਿਲਡਿੰਗਾਂ ਇਹੋ ਜਿਹੀਆਂ ਖਸਤਾ ਹਾਲਤ ਦੇ ਵਿੱਚ ਜਿਹੜੀਆਂ?
ਇੱਕ ਸਾਹਮਣੇ ਹੈਗੀ ਉਹਦੇ ਬਿਲਡਿੰਗ, ਇੱਕ ਸਾਹਮਣੇ ਵੀ ਹੈਗੀ ਉਹਨਾਂ ਦੇ।
ਕੀ ਢਾਣੀ ਚਾਹੀਦੀ ਹੈ ਕਿ
ਉਹ ਵੀ ਢਾਣੀ ਚਾਹੀਦੀ। ਛੱਜੇ ਦੇਖੋ ਲਮਕੇ ਹੋਏ ਸਾਰੇ।
ਕੋਈ ਜਾਨੀ ਨੁਕਸਾਨ ਨਾ ਹੋਵੇ?
ਹਾਂਜੀ ਹਾਂਜੀ।